ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਸ਼ਿਮਰ ਸਿਲਕ ਵਿੱਚ ਹੋਣਗੇ। ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਦੋ ਤਰ੍ਹਾਂ ਦਾ ਕੱਪੜਾ ਜਿਹੜਾ ਬਹੁਤ ਹੀ ਟ੍ਰੈਂਡਿੰਗ ਚੱਲ ਰਿਹਾ, ਇੱਕ ਸ਼ਿਮਰ ਤੇ ਇੱਕ ਪਸ਼ਮੀਨਾ। ਇਹ ਬਹੁਤ ਹੀ ਟ੍ਰੈਂਡਿੰਗ 'ਚ ਫੈਬਰਿਕ ਚੱਲ ਰਿਹਾ ਆ। ਇਹਨਾਂ ਵਿੱਚ ਸੂਟ ਦੀ ਜਿਹੜੀ ਫਿਟਿੰਗ ਆ ਵੀ ਬਹੁਤ ਸੋਹਣੀ ਆਉਂਦੀ ਆ। ਹੁਣ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਆਪਾਂ ਤੁਹਾਨੂੰ ਪੂਰਾ ਸੂਟ ਸ਼ੋਅ ਕਰਾਂਗੇ, ਜਿਹਦੇ ਵਿੱਚ ਕਿ ਹੈਵੀ ਜਿਹੜਾ ਆਪਣਾ ਨੈਕ ਤੋਂ ਲਾ ਕੇ ਘੇਰਾ ਹੈਵੀ ਬਣਿਆ ਹੋਇਆ ਹੈ। ਪੂਰੇ ਸ਼ਰਟ ਬਹੁਤ ਸੋਹਣੀ, ਨੈਕ ਜਿਹੜਾ ਵੀ ਸ਼ੇਪ 'ਚ ਬਣਿਆ ਹੋਏਗਾ, ਘੇਰੇ ਤੇ ਬਹੁਤ ਸੋਹਣਾ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣਾ ਹੈਂਡ ਵਰਕ ਦਾ ਸਾਰਾ ਸੂਟ ਰੈਡੀ ਹੋਏਗਾ, ਨਾਲ ਬਾਟਮ ਤੇ ਵੀ ਵਰਕ ਕੀਤਾ ਹੋਏਗਾ। ਠੀਕ ਹੈ ਜੀ। ਦੁਪੱਟੇ ਤੇ ਫੋਰ ਸਾਈਡ ਲੇਸ ਲਗਾ ਕੇ ਦੁਪੱਟਾ ਬਹੁਤ ਸੋਹਣਾ ਰੈਡੀ ਕੀਤਾ ਤੇ ਨਾਲ ਸੈਂਟਰ ਪੈਨਲ ਵਿੱਚ ਵੀ ਲੇਸ ਲਗਾਈ ਹੋਈ ਆ। ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਨੂੰ ਇਹਦੇ ਵਿੱਚ ਕੋਈ ਕਲੀਅਰ ਪਿਕਚਰ ਨਹੀਂ ਸ਼ੋ ਹੋ ਰਹੀ, ਤੁਸੀਂ ਆਪਣੇ ਕੋਲ ਸਾਡੇ ਕੋਲੋਂ ਪਰਸਨਲੀ WhatsApp ਤੇ ਮੈਸੇਜ ਕਰਕੇ ਵੀ ਫੋਟੋਜ਼ ਮੰਗਵਾ ਸਕਦੇ ਹੋ, ਅਗਰ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਆ ਕਢਾਈ ਆ ਪ੍ਰੋਪਰ ਤਰੀਕੇ ਨਾਲ ਨਹੀਂ ਸ਼ੋ ਹੋ ਰਹੀ ਗੀ। ਠੀਕ ਹੈ ਜੀ। ਅਗਰ ਤੁਹਾਨੂੰ ਕੋਈ ਡਾਊਟ ਹੈ ਕਿਸੇ ਨੂੰ ਵੀ, ਤਾਂ ਤੁਸੀਂ ਆਪਣਾ WhatsApp ਤੇ ਮੈਸੇਜ ਕਰਕੇ ਆਪਣੀ ਫੋਟੋਜ਼ ਮੰਗਾ ਸਕਦੇ ਹੋ, ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈ ਤੇ ਤੁਸੀਂ ਅਗਰ ਲੈਣਾ ਚਾਹੁੰਦੇ ਹੋ ਤਾਂ ਜੀ। ਬਾਕੀ ਜੀ ਬਾਟਮ ਤੇ ਬਹੁਤ ਸੋਹਣਾ ਨਾਲ ਵਰਕ ਕੀਤਾ ਹੋਇਆ। ਜਿਹੜੇ ਕਲਰ ਆ ਬਹੁਤ ਸੋਹਣੇ ਆ, ਯੂਨੀਕ ਜਿਹੇ ਕਲਰ ਆ, ਬਹੁਤ ਸੋਹਣੇ ਰਹਿਣ ਵਾਲੇ। ਫੈਬਰਿਕ ਇਹਨਾਂ ਦਾ ਸ਼ਿਮਰ ਸਿਲਕ ਰਹੇਗਾ, ਫੈਬਰਿਕ ਦੀ ਪੂਰੀ ਗਰੰਟੀ ਰਹੇਗੀ, ਕੰਮ ਪੂਰਾ ਸਫਾਈ ਦਾ ਕੀਤਾ ਹੋਏਗਾ ਜੀ। ਬਹੁਤ ਸੋਹਣਾ ਸੂਟ ਰੈਡੀ ਹੋਏਗਾ। ਠੀਕ ਹੈ ਜੀ। ਪ੍ਰਾਈਸ ਵੀ ਬਹੁਤ ਹੀ ਜੈਨੂਅਨ ਹੋਏਗਾ। ਬਾਕੀ ਜੀ ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਬੁੱਕ ਕਰੋ।